ਬਿੱਲੀ ਰਸਤਾ ਕੱਟ ਜੇ ਪੰਜਾਬੀ ਰੁਕਦੇ ਦੇਖੇ ਮੈਂ, ਰੈੱਡ ਲਾਈਟਾਂ ਤੇ ਰੁਕਣੋਂ ਕਤਰਾਉਂਦੇ ਦੇਖੇ ਮੈਂ। ਜਿਹੜੇ ਕਹਿੰਦੇ ਦਾਰੂ ਹਾਨੀਕਾਰਕ ਹੁੰਦੀ ਹੈ, ਉਹ ਵੀ ਸ਼ਾਮ ਨੂੰ ਪੈਗ ਲਗਾਉਂਦੇ ਦੇਖੇ ਮੈਂ। ਜਿਉਂਦੇ ਬਾਪ ਨੂੰ ਕਦੇ ਵੀ ਪਾਣੀ ਤੱਕ ਪੁੱਛਿਆ ਨਾ, ਮਰਨ ਤੋਂ ਬਾਅਦ ਮੜ੍ਹੀ ਤੇ ਦੁੱਧ ਪਿਆਉਂਦੇ ਦੇਖੇ ਮੈਂ। ਗਿੱਲ ਸਰਦਾਰਾ, ਜਿਹੜੇ ਲੋਕ ਕਹਿੰਦੇ ਪੈਸਾ ਨਾਗਣੀ ਹੁੰਦੀ ਹੈ, ਉਹ ਵੀ ਸ਼ਾਮ ਨੂੰ ਜੇਬ 'ਚ ਨੋਟ ਪਾਉਂਦੇ ਦੇਖੇ ਮੈਂ। ਦੋਸਤੋ, ਅੱਜ ਕੱਲ੍ਹ ਇਨਸਾਨ ਇਹ ਤਾਂ ਕਹਿ ਦਿੰਦਾ ਹੈ ਕਿ ਬਿੱਲੀ ਰਸਤਾ ਕੱਟ ਗਈ, ਖਾਸ ਕਰਕੇ ਪੰਜਾਬ 'ਚ, ਪਰ ਰੈੱਡ ਲਾਈਟਾਂ ਤੇ ਜਿੱਥੇ ਸਾਡੀ ਜਾਨ ਨੂੰ ਜ਼ਿਆਦਾ ਖਤਰਾ ਹੁੰਦਾ ਹੈ, ਕੋਈ ਐਕਸੀਡੈਂਟ ਹੋ ਜਾਏ, ਉੱਥੇ ਕਦੀ ਵੀ ਕੋਈ ਰੁਕਦਾ ਨਹੀਂ ਦੇਖਿਆ। ਜਿਹੜੇ ਲੋਕ ਦੂਸਰਿਆਂ ਨੂੰ ਭਾਸ਼ਣ ਦਿੰਦੇ ਨੇ ਕਿ ਦਾਰੂ ਹਾਨੀਕਾਰਕ ਹੁੰਦੀ ਹੈ, ਹਮੇਸ਼ਾ ਇਹੋ ਜਿਹੇ ਲੋਕ ਸ਼ਾਮ ਨੂੰ ਪੈਗ ਲਗਾਉਂਦੇ ਦੇਖੇ ਨੇ। ਜਿਉਂਦੇ ਮਾਂ-ਬਾਪ ਦੀ ਕਦੀ ਸੇਵਾ ਨਹੀਂ ਕਰਦੇ, ਮਰਨ ਤੋਂ ਬਾਅਦ ਲੋਕ ਵਿਖਾਵੇ ਵਾਸਤੇ ਬਾਪ ਦੀ ਮੜ੍ਹੀ ਦੇ ਉੱਪਰ ਦੁੱਧ ਦੇ ਲੰਗਰ ਲਾਉਣਗੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬਾਪ ਦੀ ਬਹੁਤ।